ਦੋਸਤੋ, ਪਿੰਡ-ਪਿੰਡ ਦੇ ਵਿੱਚ ਤੁਸੀਂ ਸੇਵਾ ਕੇਂਦਰ ਜ਼ਰੂਰ ਵੇਖੇ ਹੋਣੇ ਆ। ਅੱਜ ਤੁਹਾਨੂੰ ਵਿਖਾਵਾਂਗੇ ਪਾਥੀ ਕੇਂਦਰ। ਕਿੱਡੀ ਵੱਡੀ ਇੱਕ ਨਲਾਇਕੀ ਆ ਸਰਕਾਰਾਂ ਦੀ, ਪ੍ਰਸ਼ਾਸਨ ਦੀ। ਲੱਖਾਂ ਦੀਆਂ ਜਿਹੜੀਆਂ ਇਹ ਬਿਲਡਿੰਗਾਂ ਆ, ਇਹ ਚਿੱਟੇ ਹਾਥੀ ਬਣਾਏ ਹੋਏ ਨੇ। ਇਸ ਵੀਡੀਓ ਨੂੰ ਐਂਡ ਤੱਕ ਪੂਰਾ ਵੇਖਿਓ, ਚੰਗੀ ਲੱਗੀ ਸ਼ੇਅਰ ਕਰਿਓ ਤੇ ਨਾਲ ਕਮੈਂਟ ਇੱਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਨਾ ਉਹ ਚਿੱਟਾ ਹਾਥੀ ਵਿਖਾਵਾਂਗੇ ਜਿਹੜਾ ਕਿਸੇ ਸਰਕਾਰ ਦੁਆਰਾ ਇਹ ਇੱਕ ਬਣਾਇਆ ਸੀ ਸੇਵਾ ਕੇਂਦਰ। ਇਹ ਸੇਵਾ ਕੇਂਦਰ ਤਾਂ ਬਣਾਏ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਜਿਵੇਂ ਆਧਾਰ ਕਾਰਡ ਅਪਡੇਟ ਕਰਾਉਣਾ, ਕੋਈ ਵੋਟ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ, ਇਹ ਸੇਵਾ ਕੇਂਦਰ ਤਾਂ ਬਣਾਏ ਸੀ। ਪਰ ਹੁਣ ਤੁਸੀਂ ਦੇਖ ਸਕਦੇ ਹੋ, ਆਹ ਸੇਵਾ ਕੇਂਦਰ ਹੁਣ ਸਿਰਫ ਪਾਥੀਆਂ ਪੱਥਣ ਵਾਸਤੇ ਰਹਿ ਗਿਆ। ਆਹ ਲੋਕ ਦੇਖ ਲਓ, ਚਲੋ ਲੋਕਾਂ ਦਾ ਕੀ ਕਸੂਰ ਆ? ਸਭ ਤੋਂ ਵੱਡਾ ਜਿਹੜਾ ਹੈ ਇਹ ਪ੍ਰਸ਼ਾਸਨ ਜਿਹੜਾ ਹੈ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ, ਕਿਉਂਕਿ ਇਹ ਜਿਹੜੀਆਂ ਲੱਖਾਂ ਦੀਆਂ ਬਿਲਡਿੰਗਾਂ ਜਿਹੜੀਆਂ ਬਣਾ ਕੇ ਪ੍ਰਸ਼ਾਸਨ ਨੇ ਹੀ ਵਿੱਚ ਇਨਵੋਲਵਮੈਂਟ ਸੀ, ਪ੍ਰਸ਼ਾਸਨ ਵੱਲੋਂ ਹੀ ਬਣਾਈਆਂ ਗਈਆਂ ਸੀ। ਪਰ ਅੱਜ ਜਿਹੜਾ ਹੈ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਦੇਖ ਸਕਦੇ ਹੋ ਕਿ ਇਹ ਲੱਖਾਂ ਦੀਆਂ ਬਿਲਡਿੰਗਾਂ ਜਿਹੜੀਆਂ ਇਹ ਚਿੱਟਾ ਹਾਥੀ ਬਣੇ ਹੋਏ ਆ। ਨਾ ਤਾਂ ਇਹਦਾ ਕੋਈ ਯੂਜ਼ ਆ ਤੇ ਨਾ ਹੀ ਕੋਈ ਇਹਦਾ ਆਉਣ ਵਾਲੇ ਟਾਈਮ ਦੇ ਵਿੱਚ ਯੂਜ਼ ਹੋਣਾ ਆ। ਪਰ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਥੇ ਛੋਟੀ ਮੋਟੀ ਕੋਈ ਲਾਇਬ੍ਰੇਰੀ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ, ਜੇ ਸੇਵਾ ਕੇਂਦਰ ਨਹੀਂ, ਸੁਵਿਧਾ ਕੇਂਦਰ ਦਾ ਰੂਪ ਦੇ ਦਿਓ ਜਾਂ ਕੋਈ ਨਾ ਕੋਈ ਇਹਦੀ ਯੂਜ਼ ਕਰ ਲਓ, ਹੋਰ ਨਹੀਂ ਤਾਂ ਛੋਟੀ ਡਿਸਪੈਂਸਰੀ ਬਣਾ ਦਿਓ। ਅਸੀਂ ਪਿੰਡ ਦਾਨੇਵਾਲਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਇਹ ਜਿਹੜਾ ਹਾਲਾਤ ਦੇਖ ਲਓ, ਇਹ ਸਰਕਾਰੀ ਬਿਲਡਿੰਗਾਂ ਦੇ ਹੋ ਚੁੱਕੇ ਆ। ਤੇ ਇਸ ਬਾਰੇ ਤੁਸੀਂ ਕੀ ਕਹੋਗੇ, ਕਮੈਂਟ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਇਹੋ ਜਿਹੀਆਂ ਹੋਰ ਇੰਟਰਸਟਿੰਗ ਖਬਰਾਂ ਵੇਖਣ ਲਈ ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ, ਧੰਨਵਾਦ।